ਇੱਕ 14 ਸਾਲ ਦੇ ਮੁੰਡੇ ਤੋਂ ਡਰ ਕੇ ਬੀਜੇਪੀ ਦੀ ਸਰਕਾਰ ਇਸ ਮੁੰਡੇ ਤੇ FIR ਕਰ ਦਿੰਦੀ ਆ। ਅਸ਼ਵਮੀਤ ਗੌਤਮ, ਜੋ ਯੂਪੀ ਦੇ ਲਖਨਊ ਸ਼ਹਿਰ ਦਾ ਰਹਿਣ ਵਾਲਾ, ਸਿਰਫ 14 ਸਾਲ ਇਸ ਜਵਾਕ ਦੀ ਉਮਰ ਆ ਤੇ ਦਲਿਤ ਸਮਾਜ ਨੂੰ ਬਿਲੋਂਗ ਕਰਦਾ। ਹੁਣ ਨਾ ਤਾਂ ਇਸ ਜਵਾਕ ਨੇ ਕੋਈ ਖੂਨ ਕੀਤਾ ਤੇ ਨਾ ਹੀ ਦੇਸ਼ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਨੂੰਨ ਤੋੜਿਆ। ਇਸ ਜਵਾਕ ਦੇ ਹੱਥ 'ਚ ਤੇ ਆਸੇ-ਪਾਸੇ ਤੁਹਾਨੂੰ ਕੱਲੀਆਂ ਕਿਤਾਬਾਂ ਹੀ ਮਿਲਣਗੀਆਂ, ਜਿਨ੍ਹਾਂ ਕਿਤਾਬਾਂ ਨੂੰ ਪੜ੍ਹ ਕੇ ਤੇ ਆਪਣੇ ਦੇਸ਼ ਦੇ ਸੰਵਿਧਾਨ ਨੂੰ ਪੜ੍ਹ ਕੇ ਇਸ ਮੁੰਡੇ ਨੇ ਫੈਕਟਸ ਦੇ ਬੇਸਿਸ ਤੇ ਬੀਜੇਪੀ ਦੀ ਸਰਕਾਰ ਨੂੰ ਤੇ ਮੋਦੀ ਸਾਹਿਬ ਨੂੰ ਕੁਝ ਸਵਾਲ ਕੀਤੇ। ਹੁਣ ਉਹਨਾਂ ਸਵਾਲਾਂ ਦਾ ਜਵਾਬ ਤਾਂ ਸਰਕਾਰ ਨੇ ਕੀ ਦੇਣਾ ਸੀ, ਸਗੋਂ ਇਸ ਮੁੰਡੇ ਤੇ FIR ਕਰ ਦਿੱਤੀ ਜਾਂਦੀ ਆ ਤਾਂ ਕਿ ਇਸ ਜਵਾਕ ਦੀ ਆਵਾਜ਼ ਦੱਬੀ ਜਾ ਸਕੇ। ਜਿੱਥੇ ਇਸ ਮੁੰਡੇ ਦੀ ਉਮਰ ਦੇ ਜਵਾਕ ਸੋਸ਼ਲ ਮੀਡੀਆ ਤੇ ਇੱਧਰ-ਉੱਧਰ ਦਾ ਕੰਟੈਂਟ ਦੇਖਦੇ ਆ ਤੇ ਆਪਦਾ ਟਾਈਮ ਵੇਸਟ ਕਰਦੇ ਆ, ਉੱਥੇ ਹੀ 14 ਸਾਲ ਦੇ ਅਸ਼ਵਮੀਤ ਗੌਤਮ ਨੇ ਇੱਕ ਐਜੂਕੇਸ਼ਨਲ ਕੰਟੈਂਟ ਕ੍ਰੀਏਟਰ ਬਣਨ ਦਾ ਫੈਸਲਾ ਕੀਤਾ, ਜਿਹਦੇ ਨਾਲ ਉਹ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰ ਸਕੇ। ਦੇਸ਼ ਦੇ ਕਿਸੇ ਵੀ ਮੁੱਦੇ ਤੇ, ਪੋਲੀਟੀਕਲ ਹੋਵੇ ਜਾਂ ਸੋਸ਼ਲ ਹੋਵੇ, ਹਰ ਮੁੱਦੇ ਤੇ ਪਾਈ ਹੋਈ ਵੀਡੀਓ ਤੁਹਾਨੂੰ ਇਸ ਮੁੰਡੇ ਦੇ ਚੈਨਲ ਤੇ ਮਿਲ ਜੂਗੀ। ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਇਸ ਮੁੰਡੇ ਨੂੰ 20 ਲੱਖ ਤੋਂ ਵੀ ਜ਼ਿਆਦਾ ਲੋਕ ਫੋਲੋ ਕਰਦੇ ਆ ਤੇ ਧਰੁਵ ਰਾਠੀ ਵਰਗੇ ਕਈ ਵੱਡੇ ਕੰਟੈਂਟ ਕ੍ਰੀਏਟਰਸ, ਉਹ ਵੀ ਇਸ ਮੁੰਡੇ ਦੇ ਤੇ ਇਹਦੀ ਸੋਚ ਦੇ ਫੈਨ ਆ। ਪਰ ਸੱਚ ਬੋਲਣ ਵਾਲਿਆਂ ਤੋਂ ਹੀ ਆਪਣੇ ਦੇਸ਼ ਦੀ ਸਰਕਾਰ ਨੂੰ ਸਭ ਤੋਂ ਵੱਧ ਖਤਰਾ। ਇਹਨਾਂ ਨੂੰ ਤਾਂ ਅਭਿਨਵ ਅਰੋੜਾ ਵਰਗੇ ਜਵਾਕ ਚੰਗੇ ਲੱਗਦੇ ਆ, ਜੋ ਧਰਮ ਦੇ ਨਾਮ ਤੇ ਦੇਸ਼ ਦੇ ਲੋਕਾਂ ਨੂੰ ਬੇਵਕੂਫ ਬਣਾਈ ਜਾਣ। ਹੁਣ ਦੂਜੇ ਪਾਸੇ ਹੈਗਾ ਇਹ 12 ਸਾਲ ਦਾ ਅਭਿਨਵ ਅਰੋੜਾ, ਜੋ ਸਕੂਲ ਜਾਣ ਦੀ ਉਮਰ 'ਚ ਇੱਕ ਇੰਟਰਨੈਸ਼ਨਲ ਬਾਬਾ ਬਣ ਚੁੱਕਿਆ, ਜੋ ਬੱਚੇ ਤੋਂ ਲੈ ਕੇ ਬਜ਼ੁਰਗਾਂ ਨੂੰ ਧਰਮ ਗਿਆਨ ਵੰਡ ਰਿਹਾ। ਇਸ 12 ਸਾਲ ਦੇ ਜਵਾਕ ਵੱਲੋਂ ਵੱਡੇ ਵੱਡੇ ਧਾਰਮਿਕ ਸਮਾਗਮ ਕੀਤੇ ਜਾ ਰਹੇ ਆ, ਜਿੱਥੇ ਲੱਖਾਂ ਦੀ ਗਿਣਤੀ 'ਚ ਬੇਵਕੂਫ ਲੋਕ ਇਸ ਜਵਾਕ ਦੀਆਂ ਗੱਲਾਂ ਸੁਣਨ ਆਉਂਦੇ ਆ। ਅਭਿਨਵ ਅਰੋੜਾ ਤੇ ਇਹਦਾ ਪਿਓ ਮਿਲ ਕੇ ਕਰੋੜਾਂ ਰੁਪਇਆਂ ਦੀਆਂ ਗੱਡੀਆਂ ਤੇ ਪ੍ਰਾਪਰਟੀ ਬਣਾ ਚੁੱਕੇ ਆ ਤੇ ਇਹ ਦੋਨੇ ਪਿਓ ਪੁੱਤ ਬਿਜ਼ਨਸ ਕਲਾਸ ਫਲਾਈਟਾਂ 'ਚ ਟਰੈਵਲ ਕਰਦੇ ਆ। ਮਤਲਬ ਇਹਨਾਂ ਨੇ ਧਰਮ ਵਾਲਾ ਬਿਜ਼ਨਸ ਮਾਡਲ ਪੂਰਾ ਸੈੱਟ ਕੀਤਾ ਹੋਇਆ ਤੇ ਇਹੋ ਜਿਹੇ ਜਵਾਕ ਨੂੰ ਬੀਜੇਪੀ ਦੇ ਨਿਤਿਨ ਗਡਕਰੀ ਵੱਲੋਂ ਨੈਸ਼ਨਲ ਅਵਾਰਡ ਦਿੱਤਾ ਗਿਆ। ਮਤਲਬ ਆਪਣੇ ਦੇਸ਼ ਦਾ ਤੇ ਇਹਦੇ ਲੀਡਰਾਂ ਦਾ ਕਿਹੜੇ ਲੈਵਲ ਦਾ ਭੱਠਾ ਬੈਠ ਚੁੱਕਿਆ। ਹੁਣ ਤੁਸੀਂ ਦੱਸੋ, ਤੁਹਾਨੂੰ ਦੇਸ਼ 'ਚ ਕਿਹੋ ਜਿਹੇ ਬੱਚੇ ਚਾਹੀਦੇ ਆ? ਅਸ਼ਵਮੀਤ ਗੌਤਮ ਵਰਗੇ ਜੋ ਪੜ੍ਹ ਲਿਖ ਕੇ ਦੇਸ਼ ਨੂੰ ਕੋਈ ਚੰਗੀ ਸੇਧ ਦੇਣਗੇ, ਜਾਂ ਅਭਿਨਵ ਅਰੋੜਾ ਵਰਗੇ ਪਖੰਡੀ ਜਵਾਕ, ਜਿਨ੍ਹਾਂ ਨੂੰ ਸਰਕਾਰ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਪਾਲ ਰੱਖਿਆ?